ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਸੁਪਨਾ ਸੀ ਕੈਨੇਡਾ ਦਾ, ਪਰ ਏਅਰਪੋਰਟ ਤੋਂ ਹੀ ਮੁੜ ਗਈ ਪੰਜਾਬੀ ਕੁੜੀ। ਏਅਰਪੋਰਟ ਤੇ ਕੁੜੀ ਦਾ ਵੀਜ਼ਾ ਰਿਜੈਕਟ ਹੋਇਆ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਖੇਤਾਂ ਦੀ ਹਰਿਆਲੀ ਅਤੇ ਨਦੀਆਂ ਦੀ ਠੰਡੀ ਹਵਾ ਹਰ ਘਰ ਨੂੰ ਆਪਣਾ ਬਚਪਨ ਦਿੰਦੀ ਹੈ, ਇੱਕ ਕੁੜੀ ਜੰਮੀ ਸੀ ਜਿਸ ਦਾ ਨਾਮ ਸੀ ਸਿਮਰਨ। ਸਿਮਰਨ ਦਾ ਜੀਵਨ ਬਿਲਕੁਲ ਆਮ ਸੀ, ਪਰ ਉਸ ਦੇ ਸੁਪਨੇ ਤਾਂ ਅਸਮਾਨ ਛੂਹਣ ਵਾਲੇ ਸਨ। ਉਹ ਹਮੇਸ਼ਾ ਸੋਚਦੀ ਸੀ ਕਿ ਕੈਨੇਡਾ ਵਿੱਚ ਜਾ ਕੇ ਉਹ ਇੱਕ ਵੱਡੀ ਜੌਬ ਕਰੇਗੀ, ਆਪਣੇ ਮਾਪਿਆਂ ਨੂੰ ਇੱਕ ਵਧੀਆ ਜ਼ਿੰਦਗੀ ਦੇਵੇਗੀ ਅਤੇ ਪਿੰਡ ਵਾਲਿਆਂ ਨੂੰ ਵਿਖਾਵੇਗੀ ਕਿ ਪੰਜਾਬੀ ਕੁੜੀ ਵੀ ਕਿਸੇ ਤੋਂ ਘੱਟ ਨਹੀਂ ਹੁੰਦੀ। ਉਸ ਦੇ ਪਰਿਵਾਰ ਵਿੱਚ ਚਾਚਾ ਜੀ ਕੈਨੇਡਾ ਵਿੱਚ ਰਹਿੰਦੇ ਸਨ, ਜੋ ਹਰ ਸਾਲ ਵਾਪਸ ਆ ਕੇ ਵੱਡੇ-ਵੱਡੇ ਗਿਫਟ ਲਿਆਉਂਦੇ ਅਤੇ ਕਹਾਣੀਆਂ ਸੁਣਾਉਂਦੇ ਕਿ ਉੱਥੇ ਕਿੰਨੀ ਆਜ਼ਾਦੀ ਹੈ, ਕਿੰਨੀਆਂ ਮੌਕੇ ਹਨ। ਉਹ ਕਹਾਣੀਆਂ ਸਿਮਰਨ ਦੇ ਦਿਲ ਵਿੱਚ ਗੁੜ ਜਾਂਦੀਆਂ ਸਨ ਅਤੇ ਉਹ ਰਾਤ ਨੂੰ ਸੌਂਦੇ ਵੇਲੇ ਵੀ ਆਪਣੇ ਆਪ ਨੂੰ ਟੋਰਾਂਟੋ ਦੀਆਂ ਚਮਕਦਾਰ ਰੌਸ਼ਨੀਆਂ ਵਿੱਚ ਘੁੰਮਦਾ ਵੇਖਦੀ। ਪਰ ਸੁਪਨੇ ਵੇਖਣਾ ਆਸਾਨ ਹੈ, ਪਰ ਉਹਨਾਂ ਨੂੰ ਪੂਰਾ ਕਰਨਾ ਤਾਂ ਇੱਕ ਲੜਾਈ ਵਰਗਾ ਹੈ। ਸਿਮਰਨ ਨੇ ਆਪਣੀ ਪੜ੍ਹਾਈ ਪੂਰੀ ਕੀਤੀ, ਇੱਕ ਡਿਪਲੋਮਾ ਕੀਤਾ ਅਤੇ ਫਿਰ ਵੀਜ਼ਾ ਅਪਲਾਈ ਕਰਨ ਦੀ ਤਿਆਰੀ ਵਿੱਚ ਲੱਗ ਗਈ। ਉਹ ਹਰ ਰੋਜ਼ ਅੰਗਰੇਜ਼ੀ ਪੜ੍ਹਦੀ, ਇੰਟਰਵਿਊ ਦੀ ਪ੍ਰੈਕਟਿਸ ਕਰਦੀ ਅਤੇ ਪੈਸੇ ਜਮ੍ਹਾਂ ਕਰਦੀ। ਉਸ ਦੇ ਪਿਤਾ ਜੀ, ਜੋ ਖੇਤਾਂ ਵਿੱਚ ਮਿਹਨਤ ਕਰਦੇ ਸਨ, ਨੇ ਆਪਣੇ ਜ਼ਮੀਨਾਂ ਵੇਚ ਕੇ ਉਸ ਨੂੰ ਪੈਸੇ ਦਿੱਤੇ। ਮਾਂ ਜੀ ਤਾਂ ਰੋਂਦੀਆਂ ਹੀ ਰਹਿੰਦੀਆਂ ਸਨ, ਪਰ ਉਹਨਾਂ ਨੂੰ ਵੀ ਯਕੀਨ ਸੀ ਕਿ ਉਹਨਾਂ ਦੀ ਧੀ ਕੈਨੇਡਾ ਵਿੱਚ ਪਹੁੰਚ ਜਾਵੇਗੀ ਅਤੇ ਉਹਨਾਂ ਨੂੰ ਵੀ ਬੁਲਾਏਗੀ। ਪਿੰਡ ਵਾਲੇ ਵੀ ਖੁਸ਼ ਹੋਏ। ਕੋਈ ਤਾਂ ਕਹਿੰਦੇ, ਸਿਮਰਨ ਤਾਂ ਸਾਡੇ ਪਿੰਡ ਦੀ ਗੌਰਵ ਹੋਵੇਗੀ। ਉਸ ਨੇ ਬਹੁਤ ਸਾਰੇ ਡਾਕੂਮੈਂਟਸ ਤਿਆਰ ਕੀਤੇ, ਬੈਂਕ ਬੈਲੈਂਸ ਦਿਖਾਇਆ, ਜੌਬ ਆਫਰ ਲੈਣ ਦੀ ਕੋਸ਼ਿਸ਼ ਕੀਤੀ ਅਤੇ ਅੰਤ ਵਿੱਚ ਵੀਜ਼ਾ ਮਿਲ ਗਿਆ। ਉਹ ਦਿਨ ਆ ਗਿਆ ਜਦੋਂ ਉਹ ਏਅਰਪੋਰਟ ਵੱਲ ਰਵਾਨਾ ਹੋਈ। ਉਸ ਦੇ ਹੱਥ ਵਿੱਚ ਟਿਕਟ ਸੀ, ਦਿਲ ਵਿੱਚ ਖੁਸ਼ੀਆਂ ਦਾ ਸਮੁੰਦਰ ਅਤੇ ਅੱਖਾਂ ਵਿੱਚ ਆਪਣੇ ਪਿੰਡ ਨੂੰ ਵਿਦਾ ਕਰਨ ਦਾ ਗਮ। ਉਹ ਸੋਚ ਰਹੀ ਸੀ ਕਿ ਹੁਣ ਉਸ ਦਾ ਨਵਾਂ ਜੀਵਨ ਸ਼ੁਰੂ ਹੋਣ ਵਾਲਾ ਹੈ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਸੁਪਨਾ ਏਅਰਪੋਰਟ ਤੋਂ ਹੀ ਟੁੱਟ ਜਾਵੇਗਾ। ਏਅਰਪੋਰਟ ਤੇ ਪਹੁੰਚ ਕੇ ਉਸਨੇ ਚੈੱਕ-ਇਨ ਕੀਤਾ, ਬੈਗੇਜ ਰੱਖਿਆ ਅਤੇ ਇਮੀਗ੍ਰੇਸ਼ਨ ਕਾਊਂਟਰ ਵੱਲ ਵਧੀ। ਉਸ ਦੇ ਹਿੱਸੇ ਵਿੱਚ ਇੱਕ ਅਫਸਰ ਆਇਆ, ਜਿਸ ਨੇ ਉਸ ਦੇ ਡਾਕੂਮੈਂਟਸ ਵੇਖੇ ਅਤੇ ਫਿਰ ਉਸ ਨੂੰ ਕੁਝ ਸਵਾਲ ਪੁੱਛੇ। ਸਿਮਰਨ ਨੇ ਹਰ ਸਵਾਲ ਦਾ ਜਵਾਬ ਆਤਮ ਵਿਸ਼ਵਾਸ ਨਾਲ ਦਿੱਤਾ, ਪਰ ਅਚਾਨਕ ਅਫਸਰ ਨੇ ਉਸ ਨੂੰ ਰੋਕ ਲਿਆ ਅਤੇ ਕਿਹਾ, "ਸੌਰੀ, ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ ਹੈ।" ਉਹ ਪਲ ਸਿਮਰਨ ਲਈ ਜਿਵੇਂ ਦੁਨੀਆ ਡਿੱਗ ਗਈ ਹੋਵੇ। ਉਸ ਨੂੰ ਲੱਗਾ ਜਿਵੇਂ ਉਸ ਦਾ ਸਾਰਾ ਸੰਸਾਰ ਉੱਥੇ ਹੀ ਰੁਕ ਗਿਆ ਹੋਵੇ। ਉਹ ਰੋਣ ਲੱਗੀ, ਪਰ ਅਫਸਰ ਨੇ ਉਸ ਨੂੰ ਵਾਪਸ ਭੇਜਣ ਲਈ ਕਿਹਾ। ਉਹ ਵਾਪਸ ਘਰ ਵੱਲ ਮੁੜ ਗਈ, ਪਰ ਉਸ ਦੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ।
ਇਹ ਕਹਾਣੀ ਨਹੀਂ, ਬਲਕਿ ਹਜ਼ਾਰਾਂ ਪੰਜਾਬੀ ਨੌਜਵਾਨਾਂ ਦੀ ਹਕੀਕਤ ਹੈ ਜੋ ਸੁਪਨੇ ਵੇਖਦੇ ਹਨ ਪਰ ਵਾਸਤਵਿਕਤਾ ਨਾਲ ਟਕਰਾਉਂਦੇ ਹਨ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਿਮਰਨ ਦੀ ਪੂਰੀ ਕਹਾਣੀ ਸੁਣਾਵਾਂਗੇ, ਉਸ ਦੇ ਦਰਦ ਨੂੰ ਮਹਿਸੂਸ ਕਰਵਾਵਾਂਗੇ ਅਤੇ ਉਸ ਤੋਂ ਸਿੱਖਣ ਵਾਲੀਆਂ ਗੱਲਾਂ ਵੀ ਦੱਸਾਂਗੇ। ਤਾਂ ਰਹੋ ਅਸੀਂ ਨਾਲ ਹੀ, ਕਿਉਂਕਿ ਇਹ ਕਹਾਣੀ ਤੁਹਾਡੀ ਵੀ ਹੋ ਸਕਦੀ ਹੈ। ਸਿਮਰਨ ਦਾ ਬਚਪਨ ਪੰਜਾਬ ਦੇ ਉਸ ਪਿੰਡ ਵਿੱਚ ਬੀਤਿਆ ਜਿੱਥੇ ਹਰ ਸਵੇਰੇ ਚੰਗੇ ਨਾਲ ਖੇਤਾਂ ਵਿੱਚ ਖੇਡਣਾ ਅਤੇ ਸ਼ਾਮ ਨੂੰ ਮਾਂ ਨਾਲ ਘਰ ਵਾਪਸ ਆਉਣਾ ਰੋਜ਼ਾਨਾ ਦਾ ਹਿੱਸਾ ਸੀ। ਉਹ ਇੱਕ ਆਮ ਪੰਜਾਬੀ ਘਰ ਵਿੱਚ ਪਲੀ, ਜਿੱਥੇ ਪਿਤਾ ਜੀ ਟਰੈਕਟਰ ਚਲਾਉਂਦੇ ਅਤੇ ਮਾਂ ਜੀ ਘਰ ਦਾ ਸੰਭਾਲਦੀਆਂ। ਪਰ ਸਿਮਰਨ ਵਿੱਚ ਇੱਕ ਵੱਖਰੀ ਚੰਗੀਆਂ ਸੀ। ਉਹ ਪੜ੍ਹਾਈ ਵਿੱਚ ਬਹੁਤ ਚੰਗੀ ਸੀ ਅਤੇ ਹਮੇਸ਼ਾ ਵੱਡੇ ਸੁਪਨੇ ਸੁਣਾਉਂਦੀ। ਸਕੂਲ ਵਿੱਚ ਉਹ ਆਪਣੇ ਟੀਚਰਾਂ ਨੂੰ ਕਹਿੰਦੀ, ਮੈਂ ਡਾਕਟਰ ਬਣਾਂਗੀ ਜਾਂ ਇੰਜੀਨੀਅਰ, ਪਰ ਉੱਥੇ ਜਿੱਥੇ ਮੌਕੇ ਹੋਣਗੇ। ਉਸ ਨੂੰ ਪਤਾ ਨਹੀਂ ਸੀ ਕਿ ਉਹ ਮੌਕੇ ਕਿੱਥੇ ਖੋਜਣੇ ਹਨ। ਪਰ ਜਦੋਂ ਚਾਚਾ ਜੀ ਕੈਨੇਡਾ ਵਿੱਚੋਂ ਵਾਪਸ ਆਏ ਅਤੇ ਉਹਨਾਂ ਨੇ ਉਸ ਨੂੰ ਇੱਕ ਵੱਡੀ ਵਾਲੇਟ ਅਤੇ ਨਵੇਂ ਕੱਪੜੇ ਦਿੱਤੇ, ਤਾਂ ਉਸ ਨੇ ਪੁੱਛਿਆ, ਚਾਚਾ ਜੀ, ਉੱਥੇ ਤਾਂ ਬਹੁਤ ਪੈਸਾ ਹੈ ਨਾ? ਚਾਚਾ ਜੀ ਹੱਸ ਕੇ ਬੋਲੇ, ਹਾਂ ਬੇਟੀ, ਉੱਥੇ ਮਿਹਨਤ ਨਾਲ ਹਰ ਚੀਜ਼ ਮਿਲ ਜਾਂਦੀ ਹੈ। ਤੂੰ ਵੀ ਆ ਜਾ, ਤੈਨੂੰ ਵੀ ਬੁਲਾਵਾਂਗਾ। ਉਹ ਗੱਲ ਸਿਮਰਨ ਦੇ ਦਿਲ ਵਿੱਚ ਬੈਠ ਗਈ। ਉਹ ਰੋਜ਼ ਟੀਵੀ ਤੇ ਵੇਖਦੀ ਕਿ ਪੰਜਾਬੀ ਲੋਕ ਕੈਨੇਡਾ ਵਿੱਚ ਕਿਵੇਂ ਘਰ ਬਣਾਉਂਦੇ ਹਨ, ਕਿਵੇਂ ਬੱਚਿਆਂ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਂਦੇ ਹਨ। ਉਸ ਨੂੰ ਲੱਗਾ ਕਿ ਉਹ ਵੀ ਉਹਨਾਂ ਵਾਂਗ ਬਣੇਗੀ। ਕਾਲਜ ਵਿੱਚ ਜਾ ਕੇ ਉਸਨੇ ਬੀਐਸਸੀ ਕੀਤਾ ਅਤੇ ਫਿਰ ਨਰਸਿੰਗ ਦਾ ਡਿਪਲੋਮਾ ਕੀਤਾ, ਕਿਉਂਕਿ ਉਹ ਸੁਣੀ ਸੀ ਕਿ ਕੈਨੇਡਾ ਵਿੱਚ ਨਰਸਾਂ ਦੀ ਬਹੁਤ ਮੰਗ ਹੈ। ਉਹ ਰਾਤ ਨੂੰ ਜਾਗ ਕੇ ਅੰਗਰੇਜ਼ੀ ਬੋਲਣ ਦੀ ਪ੍ਰੈਕਟਿਸ ਕਰਦੀ, ਆਨਲਾਈਨ ਕੋਰਸ ਕਰਦੀ ਅਤੇ ਆਪਣੇ ਰੂਮ ਵਿੱਚ ਇੱਕ ਵੱਡਾ ਮੈਪ ਲਗਾਇਆ ਹੋਇਆ ਸੀ, ਜਿਸ ਤੇ ਉਹ ਟੋਰਾਂਟੋ ਨੂੰ ਚੁੰਨੀ ਨਾਲ ਛੋਹਦੀ ਅਤੇ ਕਹਿੰਦੀ, ਮੈਂ ਆ ਰਹੀ ਹਾਂ। ਪਰ ਪੰਜਾਬ ਵਿੱਚ ਜੀਵਨ ਆਸਾਨ ਨਹੀਂ ਸੀ। ਬੇਰੁਜ਼ਗਾਰੀ ਨੇ ਉਸ ਨੂੰ ਘੇਰ ਲਿਆ ਸੀ। ਉਹ ਘਰ ਵਿੱਚ ਰਹਿ ਕੇ ਟਿਊਸ਼ਨ ਪੜ੍ਹਾਉਂਦੀ, ਪਰ ਪੈਸੇ ਘੱਟ ਹੀ ਮਿਲਦੇ। ਉਸ ਦੇ ਭਰਾ ਨੇ ਵੀ ਕਿਹਾ, ਦੀਦੀ, ਤੂੰ ਕੈਨੇਡਾ ਜਾ, ਮੈਂ ਘਰ ਸੰਭਾਲ ਲਵਾਂਗਾ। ਇਸ ਤਰ੍ਹਾਂ ਉਸਨੇ ਵੀਜ਼ਾ ਅਪਲਾਈ ਕੀਤਾ, ਬਹੁਤ ਸਾਰੇ ਫਾਰਮ ਭਰੇ, ਡਾਕੂਮੈਂਟਸ ਤਿਆਰ ਕੀਤੇ ਅਤੇ ਇੰਟਰਵਿਊ ਵਿੱਚ ਗਈ। ਉੱਥੇ ਉਸਨੇ ਆਪਣੇ ਸੁਪਨਿਆਂ ਬਾਰੇ ਬੋਲਿਆ। ਉਸਨੇ ਕਿਹਾ ਕਿ ਉਹ ਵਾਪਸ ਆ ਜਾਵੇਗੀ, ਪਰ ਜਾਣਕਾਰੀ ਲੈਣ ਗਈ ਹੈ। ਵੀਜ਼ਾ ਮਿਲ ਗਿਆ ਤਾਂ ਪੂਰਾ ਪਿੰਡ ਖੁਸ਼ੀ ਨਾਲ ਨੱਚ ਉੱਠਿਆ। ਉਸਨੇ ਨਵੇਂ ਕੱਪੜੇ ਖਰੀਦੇ, ਬੈਗ ਪੈਕ ਕੀਤਾ ਅਤੇ ਏਅਰਪੋਰਟ ਵੱਲ ਰਵਾਨਾ ਹੋਈ।
ਰਸਤੇ ਭਰ ਉਹ ਗੀਤ ਗਾਉਂਦੀ ਰਹੀ, "ਨੀ ਮੇਰੇ ਯਾਰ ਵਿਦੇਸ਼ ਜਾਣ ਵਾਲੇ।" ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਯਾਤਰਾ ਅਧੂਰੀ ਰਹੇਗੀ। ਏਅਰਪੋਰਟ ਤੇ ਉਸਨੇ ਆਪਣੇ ਮਾਪਿਆਂ ਨੂੰ ਫੋਨ ਕੀਤਾ ਅਤੇ ਕਿਹਾ, "ਮੈਂ ਪਹੁੰਚ ਗਈ ਹਾਂ, ਬਸ ਅੰਦਰ ਜਾ ਰਹੀ ਹਾਂ।" ਉਹ ਖੁਸ਼ੀ ਨਾਲ ਚਮਕ ਰਹੀ ਸੀ। ਪਰ ਜਦੋਂ ਇਮੀਗ੍ਰੇਸ਼ਨ ਵਾਲੇ ਨੇ ਉਸ ਨੂੰ ਰੋਕਿਆ ਅਤੇ ਵੀਜ਼ਾ ਚੈੱਕ ਕੀਤਾ, ਤਾਂ ਹਰ ਚੀਜ਼ ਬਦਲ ਗਈ। ਅਫਸਰ ਨੇ ਕਿਹਾ ਕਿ ਉਸ ਦੇ ਡਾਕੂਮੈਂਟਸ ਵਿੱਚ ਕੁਝ ਗਲਤੀ ਹੈ, ਜੋ ਉਹ ਨਹੀਂ ਸਮਝ ਸਕੀ। ਉਹ ਰੋਂਦੀ ਹੋਈ ਵਾਪਸ ਬੈਠ ਗਈ ਅਤੇ ਆਪਣੇ ਚਾਚਾ ਨੂੰ ਫੋਨ ਕੀਤਾ, ਪਰ ਉਹ ਵੀ ਬੇਸਹਾਰਾ ਹੋ ਗਏ। ਉਹ ਰਾਤ ਭਰ ਏਅਰਪੋਰਟ ਤੇ ਰਹੀ ਅਤੇ ਸਵੇਰੇ ਵਾਪਸ ਪੰਜਾਬ ਆ ਗਈ। ਉਸ ਦੇ ਦਿਲ ਵਿੱਚ ਨਿਰਾਸ਼ਾ ਸੀ, ਪਰ ਅੰਦਰੋਂ ਇੱਕ ਅੱਗ ਜਲ ਰਹੀ ਸੀ। ਇਸ ਸਭ ਨੇ ਉਸ ਨੂੰ ਤੋੜ ਦਿੱਤਾ, ਪਰ ਬਣਾਉਣ ਵਾਲੀ ਵੀ ਬਣਾ ਦਿੱਤਾ। ਵਾਪਸ ਪਿੰਡ ਪਹੁੰਚ ਕੇ ਸਿਮਰਨ ਨੂੰ ਲੱਗਾ ਜਿਵੇਂ ਉਹ ਕਿਸੇ ਬੁਰੇ ਸੁਪਨੇ ਵਿੱਚੋਂ ਨਿਕਲ ਆਈ ਹੋਵੇ। ਪੂਰਾ ਪਿੰਡ ਉਸ ਨੂੰ ਵੇਖ ਕੇ ਚੁੱਪ ਹੋ ਗਿਆ। ਜੋ ਲੋਕ ਖੁਸ਼ੀ ਨਾਲ ਵਿਦਾਈ ਦੇ ਰਹੇ ਸਨ, ਵੀ ਹੁਣ ਸਹਾਨੁਭੂਤੀ ਨਾਲ ਵੇਖ ਰਹੇ ਸਨ। ਉਸ ਦੀ ਮਾਂ ਨੇ ਉਸ ਨੂੰ ਵੇਖ ਕੇ ਰੋ ਲਿਆ ਅਤੇ ਪੁੱਛਿਆ, "ਕੀ ਹੋ ਗਿਆ ਬੇਟੀ?" ਸਿਮਰਨ ਨੇ ਬਸ ਗਲੇ ਲਾ ਲਿਆ ਅਤੇ ਰੋਣ ਲੱਗੀ। ਉਹਨਾਂ ਨੂੰ ਨਹੀਂ ਦੱਸ ਸਕੀ ਕਿ ਉਸ ਦੇ ਵੀਜ਼ੇ ਵਿੱਚ ਕੀ ਗਲਤੀ ਸੀ। ਇੱਕ ਛੋਟੀ ਜਿਹੀ ਡਾਕੂਮੈਂਟ ਦੀ ਅਪੂਰਨਤਾ ਨੇ ਉਸ ਦੇ ਸਾਰੇ ਸੁਪਨੇ ਉਡਾ ਦਿੱਤੇ ਸਨ। ਪਿਤਾ ਜੀ ਨੇ ਚੁੱਪਚਾਪ ਉਸ ਨੂੰ ਖਾਣਾ ਖੁਆਇਆ ਅਤੇ ਕਿਹਾ, "ਬੇਟੀ, ਰੱਬ ਦਾ ਬਖਸ਼ਿਆ ਹੋਇਆ ਹੈ, ਕੁਝ ਤਾਂ ਵਧੀਆ ਹੀ ਹੋਵੇਗਾ।" ਪਰ ਸਿਮਰਨ ਨੂੰ ਉਹ ਗੱਲ ਨਹੀਂ ਸਮਝ ਆਈ। ਉਹ ਆਪਣੇ ਕਮਰੇ ਵਿੱਚ ਬੈਠੀ ਰਹਿੰਦੀ ਅਤੇ ਆਪਣੇ ਫੋਨ ਵਿੱਚ ਕੈਨੇਡਾ ਦੀਆਂ ਤਸਵੀਰਾਂ ਵੇਖਦੀ ਰਹਿੰਦੀ। ਉਸ ਨੂੰ ਲੱਗਦਾ ਕਿ ਉਹ ਫੇਲ ਹੋ ਗਈ ਹੈ, ਕਿ ਉਹ ਪੰਜਾਬ ਵਿੱਚ ਹੀ ਰਹਿ ਜਾਵੇਗੀ ਅਤੇ ਆਪਣੇ ਸੁਪਨਿਆਂ ਨੂੰ ਭੁੱਲ ਜਾਵੇਗੀ। ਉਸ ਦੇ ਦੋਸਤ ਆਉਂਦੇ, ਉਹਨਾਂ ਨੇ ਉਸ ਨੂੰ ਤਸੱਲੀ ਦਿੱਤੀ, ਪਰ ਅੰਦਰੋਂ ਉਹ ਨਿਰਾਸ਼ ਸਨ, ਕਿਉਂਕਿ ਉਹ ਵੀ ਇੱਕੋ ਜਿਹੇ ਸੁਪਨੇ ਵੇਖ ਰਹੇ ਸਨ। ਇੱਕ ਦਿਨ ਉਸਨੇ ਆਪਣੇ ਚਾਚਾ ਨੂੰ ਫੋਨ ਕੀਤਾ ਅਤੇ ਪੁੱਛਿਆ, "ਚਾਚਾ ਜੀ, ਮੈਂ ਕੀ ਕਰਾਂ? ਫਿਰ ਤੋਂ ਅਪਲਾਈ ਕਰਾਂ?" ਚਾਚਾ ਨੇ ਕਿਹਾ, "ਹਾਂ ਬੇਟੀ, ਪਰ ਇਸ ਵਾਰ ਬਿਹਤਰ ਤਿਆਰੀ ਕਰ। ਪਰ ਯਾਦ ਰੱਖ, ਵੀਜ਼ਾ ਰਿਜੈਕਟ ਹੋਣਾ ਆਮ ਹੈ। ਬਹੁਤੇ ਲੋਕ ਤਿੰਨ ਚਾਰ ਵਾਰੀ ਟਰਾਈ ਕਰਦੇ ਹਨ।" ਉਹ ਗੱਲ ਸਿਮਰਨ ਨੂੰ ਥੋੜ੍ਹੀ ਤਾਕਤ ਦਿੱਤੀ, ਪਰ ਉਹ ਡਰ ਗਈ ਸੀ। ਉਹ ਸੋਚਦੀ ਕਿ ਜੇ ਫਿਰ ਰਿਜੈਕਟ ਹੋ ਗਿਆ ਤਾਂ। ਉਸਨੇ ਆਪਣੇ ਆਪ ਨੂੰ ਬੰਦ ਕਰ ਲਿਆ, ਖਾਣਾ ਵੀ ਨਹੀਂ ਖਾਂਦੀ। ਉਸ ਦੀ ਮਾਂ ਨੇ ਉਸ ਨੂੰ ਬਾਹਰ ਲੈ ਜਾ ਕੇ ਖੇਤਾਂ ਵਿੱਚ ਘੁਮਾਇਆ ਅਤੇ ਕਿਹਾ, "ਬੇਟੀ, ਇਹ ਪੰਜਾਬ ਵੀ ਤਾਂ ਕੋਈ ਘੱਟ ਨਹੀਂ। ਇੱਥੇ ਵੀ ਤੇਰੇ ਵਰਗੀਆਂ ਕੁੜੀਆਂ ਨੇ ਬਹੁਤ ਕੁਝ ਕੀਤਾ ਹੈ। ਯਾਦ ਰੱਖ, ਸੁਪਨੇ ਬਦਲ ਸਕਦੇ ਹਨ।" ਉਹ ਗੱਲਾਂ ਸਿਮਰਨ ਨੂੰ ਚੁਣੌਤੀ ਵਾਂਗ ਲੱਗੀਆਂ। ਉਹ ਆਪਣੇ ਆਪ ਨੂੰ ਸਮਝਾਉਂਦੀ ਕਿ ਹੁਣ ਉਹ ਪੰਜਾਬ ਵਿੱਚ ਹੀ ਕੁਝ ਵੱਡਾ ਕਰੇਗੀ।
ਉਸ ਨੇ ਆਨਲਾਈਨ ਕੋਰਸ ਸ਼ੁਰੂ ਕੀਤੇ, ਲੋਕਲ ਹਸਪਤਾਲ ਵਿੱਚ ਨਰਸਿੰਗ ਦੀ ਨੌਕਰੀ ਲੱਭੀ ਅਤੇ ਆਪਣੇ ਪਿੰਡ ਵਿੱਚ ਛੋਟੇ ਜਿਹੇ ਹੈਲਥ ਕੈਂਪ ਲਗਾਉਣੇ ਸ਼ੁਰੂ ਕੀਤੇ। ਲੋਕ ਉਸ ਨੂੰ ਵੇਖ ਕੇ ਹੈਰਾਨ ਹੋਏ ਕਿ ਜੋ ਕੁੜੀ ਵਿਦੇਸ਼ ਜਾਣ ਲਈ ਰੋਂਦੀ ਸੀ, ਉਹ ਹੁਣ ਆਪਣੇ ਪਿੰਡ ਨੂੰ ਵਿਦੇਸ਼ ਵਾਂਗ ਬਣਾ ਰਹੀ ਹੈ। ਉਸ ਨੇ ਆਪਣੇ ਅਨੁਭਵ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਅਤੇ ਹੋਰ ਨੌਜਵਾਨਾਂ ਨੂੰ ਦੱਸਿਆ ਕਿ ਵੀਜ਼ਾ ਰਿਜੈਕਟ ਹੋਣ ਨਾਲ ਜੀਵਨ ਖਤਮ ਨਹੀਂ ਹੁੰਦਾ। ਇਹ ਸਭ ਉਸ ਨੂੰ ਤਾਕਤ ਦੇ ਰਿਹਾ ਸੀ, ਪਰ ਅੰਦਰੋਂ ਉਹ ਅਜੇ ਵੀ ਕੈਨੇਡਾ ਨੂੰ ਯਾਦ ਕਰਦੀ। ਉਹ ਸੋਚਦੀ ਕਿ ਜੇ ਉਹ ਉੱਥੇ ਪਹੁੰਚ ਜਾਂਦੀ ਤਾਂ ਕੀ ਹੁੰਦਾ। ਪਰ ਹੁਣ ਉਹ ਸਮਝ ਗਈ ਸੀ ਕਿ ਜੀਵਨ ਵਿੱਚ ਹਰ ਰੋਕ ਇੱਕ ਨਵਾਂ ਰਾਹ ਖੋਲ੍ਹਦੀ ਹੈ। ਉਸ ਨੇ ਆਪਣੇ ਮਾਪਿਆਂ ਨੂੰ ਵੀ ਖੁਸ਼ ਕੀਤਾ ਅਤੇ ਪਿੰਡ ਵਾਲਿਆਂ ਨੂੰ ਵਿਖਾਇਆ ਕਿ ਉਹ ਫੇਲ ਨਹੀਂ ਹੈ, ਬਲਕਿ ਇੱਕ ਲੜਨ ਵਾਲੀ ਪੰਜਾਬੀ ਕੁੜੀ ਹੈ। ਇਸ ਤਰ੍ਹਾਂ ਉਸ ਦਾ ਦਰਦ ਘੱਟ ਹੋਣ ਲੱਗਾ ਅਤੇ ਉਮੀਦ ਵਧਣ ਲੱਗੀ। ਸਮੇਂ ਨਾਲ ਸਿਮਰਨ ਨੇ ਆਪਣੇ ਆਪ ਨੂੰ ਨਵਾਂ ਬਣਾਇਆ। ਉਹ ਹੁਣ ਪਿੰਡ ਦੇ ਨੇੜਲੇ ਸ਼ਹਿਰ ਵਿੱਚ ਇੱਕ ਨਰਸ ਵਜੋਂ ਕੰਮ ਕਰ ਰਹੀ ਸੀ ਅਤੇ ਆਪਣੇ ਪੈਸਿਆਂ ਨਾਲ ਘਰ ਨੂੰ ਨਵਾਂ ਬਣਾਇਆ। ਉਸ ਨੇ ਆਪਣੇ ਭਰਾ ਨੂੰ ਵੀ ਪੜ੍ਹਾਈ ਲਈ ਪੈਸੇ ਦਿੱਤੇ ਅਤੇ ਮਾਂ ਜੀ ਨੂੰ ਇੱਕ ਨਵੀਂ ਸਾੜੀ ਖਰੀਦ ਕੇ ਦਿੱਤੀ। ਪਰ ਉਸ ਦੇ ਮਨ ਵਿੱਚ ਅਜੇ ਵੀ ਉਹ ਏਅਰਪੋਰਟ ਵਾਲਾ ਪਲ ਘੁੰਮਦਾ ਰਹਿੰਦਾ। ਉਹ ਰਾਤ ਨੂੰ ਜਾਗ ਜਾਂਦੀ ਅਤੇ ਸੋਚਦੀ ਕਿ ਜੇ ਉਹ ਵੀਜ਼ਾ ਅਪਲਾਈ ਕਰਨ ਵੇਲੇ ਥੋੜ੍ਹੀ ਵਧੇਰੇ ਚੰਗੀ ਤਿਆਰੀ ਕਰ ਲਈ ਹੁੰਦੀ ਤਾਂ। ਉਹਨਾਂ ਨੇ ਡਾਕੂਮੈਂਟਸ ਵਿੱਚ ਇੱਕ ਛੋਟੀ ਗਲਤੀ ਕੀਤੀ ਸੀ, ਬੈਂਕ ਸਟੇਟਮੈਂਟ ਵਿੱਚ ਫੰਡਸ ਦੀ ਪੁਸ਼ਟੀ ਨਹੀਂ ਕੀਤੀ ਸੀ। ਉਹ ਇਹ ਗੱਲ ਸਮਝ ਗਈ ਅਤੇ ਹੋਰ ਨੌਜਵਾਨਾਂ ਨੂੰ ਦੱਸਣ ਲਈ ਇੱਕ ਛੋਟਾ ਜਿਹਾ ਵਰਕਸ਼ਾਪ ਲਗਾਇਆ। ਉਸ ਵਿੱਚ ਉਹ ਦੱਸਦੀ ਕਿ ਵੀਜ਼ਾ ਲਈ ਕਿਵੇਂ ਤਿਆਰ ਹੋਣਾ ਹੈ, ਕਿਹੜੇ ਡਾਕੂਮੈਂਟਸ ਜ਼ਰੂਰੀ ਹਨ ਅਤੇ ਇੰਟਰਵਿਊ ਵਿੱਚ ਕੀ ਬੋਲਣਾ ਹੈ। ਪਿੰਡ ਦੇ ਬੱਚੇ ਉਸ ਨੂੰ ਵੇਖ ਕੇ ਪ੍ਰੇਰਿਤ ਹੁੰਦੇ ਅਤੇ ਕਹਿੰਦੇ, "ਦੀਦੀ, ਤੁਸੀਂ ਤਾਂ ਸਾਡੀ ਹੀਰੋ ਹੋ।" ਉਹ ਹੱਸਦੀ ਅਤੇ ਕਹਿੰਦੀ, "ਨਹੀਂ ਰੀ, ਮੈਂ ਤਾਂ ਇੱਕ ਆਮ ਕੁੜੀ ਹੀ ਹਾਂ ਜਿਸ ਨੇ ਆਪਣੇ ਗਲਤੀਆਂ ਤੋਂ ਸਿੱਖਿਆ।" ਇੱਕ ਦਿਨ ਉਸ ਨੂੰ ਇੱਕ ਫੋਨ ਆਇਆ। ਉਸ ਦੇ ਚਾਚਾ ਨੇ ਕਿਹਾ ਕਿ ਉਹ ਵਾਪਸ ਆ ਰਹੇ ਹਨ ਅਤੇ ਉਸ ਨੂੰ ਮਿਲਣਾ ਚਾਹੁੰਦੇ ਹਨ। ਜਦੋਂ ਚਾਚਾ ਜੀ ਆਏ ਤਾਂ ਉਹਨਾਂ ਨੇ ਉਸ ਨੂੰ ਗਲੇ ਲਾ ਲਿਆ ਅਤੇ ਕਿਹਾ, "ਬੇਟੀ, ਤੂੰ ਤਾਂ ਮੈਂ ਤੋਂ ਵੀ ਅੱਗੇ ਨਿਕਲ ਗਈ। ਉੱਥੇ ਤਾਂ ਮੈਂ ਸਿਰਫ ਨੌਕਰੀ ਕੀਤੀ, ਪਰ ਤੂੰ ਇੱਥੇ ਲੋਕਾਂ ਦੀ ਜਾਨ ਬਚਾ ਰਹੀ ਹੈ।" ਉਹ ਗੱਲ ਸਿਮਰਨ ਨੂੰ ਬਹੁਤ ਚੰਗੀ ਲੱਗੀ ਅਤੇ ਉਸ ਨੂੰ ਲੱਗਾ ਕਿ ਉਸ ਦਾ ਸੁਪਨਾ ਬਦਲ ਗਿਆ ਹੈ, ਪਰ ਉਹ ਪੂਰਾ ਹੋ ਰਿਹਾ ਹੈ। ਉਹ ਹੁਣ ਆਪਣੇ ਪਿੰਡ ਵਿੱਚ ਇੱਕ ਛੋਟਾ ਜਿਹਾ ਕਲੀਨਿਕ ਖੋਲ੍ਹਣ ਦੀ ਯੋਜਨਾ ਬਣਾ ਰਹੀ ਸੀ, ਜਿੱਥੇ ਗਰੀਬ ਲੋਕਾਂ ਨੂੰ ਮੁਫਤ ਇਲਾਜ ਮਿਲੇ। ਉਸ ਨੇ ਗਵਰਨਮੈਂਟ ਸਕੀਮਾਂ ਬਾਰੇ ਪੁੱਛਿਆ ਅਤੇ ਫੰਡ ਲਈ ਅਪਲਾਈ ਕੀਤਾ।
ਉਸ ਦੇ ਜੀਵਨ ਵਿੱਚ ਹੁਣ ਖੁਸ਼ੀ ਵਾਪਸ ਆ ਗਈ ਸੀ, ਪਰ ਉਹ ਅਜੇ ਵੀ ਹੋਰ ਲੜਕੀਆਂ ਨੂੰ ਸਲਾਹ ਦਿੰਦੀ ਕਿ ਵਿਦੇਸ਼ ਜਾਣ ਤੋਂ ਪਹਿਲਾਂ ਆਪਣੇ ਘਰ ਨੂੰ ਮਜ਼ਬੂਤ ਬਣਾਓ। ਉਹ ਕਹਿੰਦੀ, ਕੈਨੇਡਾ ਤਾਂ ਚੰਗਾ ਹੈ, ਪਰ ਪੰਜਾਬ ਵੀ ਤੁਹਾਡਾ ਘਰ ਹੈ, ਜਿੱਥੇ ਤੁਸੀਂ ਰਾਣੀਆਂ ਹੋ। ਇਸ ਤਰ੍ਹਾਂ ਉਸਨੇ ਆਪਣੇ ਦਰਦ ਨੂੰ ਤਾਕਤ ਵਿੱਚ ਬਦਲ ਦਿੱਤਾ ਅਤੇ ਹੋਰਾਂ ਨੂੰ ਵੀ ਪ੍ਰੇਰਿਤ ਕੀਤਾ। ਉਸ ਦੀ ਕਹਾਣੀ ਹੁਣ ਪਿੰਡ ਤੋਂ ਬਾਹਰ ਵੀ ਫੈਲ ਰਹੀ ਸੀ ਅਤੇ ਉਹ ਇੱਕ ਉਦਾਹਰਣ ਬਣ ਗਈ। ਇਸ ਕਹਾਣੀ ਦਾ ਨੈਤਿਕ ਸਬਕ ਇਹ ਹੈ ਕਿ ਸੁਪਨੇ ਚੰਗੇ ਹੁੰਦੇ ਹਨ, ਪਰ ਉਹਨਾਂ ਨੂੰ ਪੂਰਾ ਕਰਨ ਲਈ ਤਿਆਰੀ ਅਤੇ ਧੀਰਜ ਦੀ ਲੋੜ ਹੁੰਦੀ ਹੈ। ਵੀਜ਼ਾ ਰਿਜੈਕਟ ਹੋਣ ਨਾਲ ਜੀਵਨ ਖਤਮ ਨਹੀਂ ਹੁੰਦਾ, ਬਲਕਿ ਇਹ ਇੱਕ ਨਵਾਂ ਮੌਕਾ ਹੁੰਦਾ ਹੈ ਆਪਣੇ ਘਰ ਨੂੰ ਮਜ਼ਬੂਤ ਬਣਾਉਣ ਦਾ। ਸੁਣਨ ਵਾਲਿਆਂ ਨੂੰ ਮੇਰਾ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰੋ, ਕਿਉਂਕਿ ਪੰਜਾਬ ਵੀ ਤੁਹਾਡੇ ਲਈ ਬਹੁਤ ਕੁਝ ਦੇ ਸਕਦਾ ਹੈ। ਮਿਹਨਤ ਅਤੇ ਵਿਸ਼ਵਾਸ ਨਾਲ ਹਰ ਰੋਕ ਨੂੰ ਜਿੱਤਿਆ ਜਾ ਸਕਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।